ਇੱਥੇ ਹੀ ਕਾਂਡ ਕਰਨਾ ਹੈ।
ਨਾਲ ਟੱਚ ਹੋਈ ਉਹਦੇ ਨਾਲ।
ਨਾਲੇ ਉਹਦੇ ਜੁੜੀ ਜਾਂਦੀ ਹੈ, ਜੁੜੀ ਨਾਲੇ ਜੁੜੀ ਜਾਂਦੀ ਉਹਦੇ, ਹਾਂ, ਉਹ ਨਾਲੇ ਜੁੜੀ ਜਾਂਦੀ ਹੈ।
ਆ ਜਿਹੜੀ ਪੈਰ ਜੀ ਚੱਕਦੀ ਇਹੀ ਸੀ?
ਆ ਨਾਲੇ ਆ ਜੀ, ਨਾਲੇ ਖੜੀ ਹੈ।
ਆਹ ਵਾਲੀ?
ਹਾਂ, ਇਹੀ ਹੈ।
ਆਹ ਰੈੱਡ ਵਾਲੀ।
ਨਾਲੇ, ਹਾਂਜੀ, ਨਾਲੇ। ਇਹੀ ਪਰਸ ਚੋਰੀ ਹੋਇਆ ਗਾ। ਹੁਣ ਆਂਟੀ ਦਾ ਸਿਰ ਘੁੰਮਣਾ ਉਰੇ।
ਤੇ ਵਿਆਹ 'ਚ ਵੜੀਆਂ ਦੋ ਸ਼ਾਤਿਰ ਔਰਤਾਂ ਨੇ ਇੱਕ ਵਿਆਹ 'ਚ ਆਈ ਔਰਤ ਦੇ ਪਰਸ ਤੇ ਹੱਥ ਸਾਫ਼ ਕਰ ਦਿੱਤਾ ਹੈ। ਜਿਵੇਂ ਹੀ ਪਰਿਵਾਰ ਗੁਰੂ ਘਰ 'ਚ ਲਾਵਾਂ ਫੇਰੇ ਕਰਵਾਉਣ ਪਹੁੰਚਿਆ ਤਾਂ ਚੋਰਨੀਆਂ ਨੇ ਪਹਿਲਾਂ ਮਹਿਲਾ ਨੂੰ ਕੁਝ ਸੁੰਘਾ ਦਿੱਤਾ ਅਤੇ ਫਿਰ ਉਸ ਦੇ ਪਰਸ 'ਚ ਪਈ ਸੋਨੇ ਦੀ ਮੁੰਦਰੀ ਚੋਰੀ ਕਰ ਲਈ। ਉਧਰ ਇਹ ਪੂਰੀ ਘਟਨਾ ਗੁਰੂ ਘਰ 'ਚ ਲੱਗੇ ਸੀਸੀਟੀਵੀ ਕੈਮਰਿਆਂ 'ਚ ਕੈਦ ਹੋਈ ਹੈ।
ਅੱਛਾ, ਪਤਾ ਜਦੀ ਲੱਗ ਗਿਆ ਵੀ ਇਹ ਕੱਢ ਲਈ ਇਹਨਾਂ ਨੇ?
ਹਾਂਜੀ, ਹਾਂਜੀ, ਆਹੀ, ਹਾਂਜੀ। ਆਹ ਖੜੀ ਜਿਹੜੀ ਪਿੱਛੇ ਦੇਖਦੀ, ਹਾਂਜੀ।
ਇਹ
ਹਾਂਜੀ।
ਇੱਥੇ ਦੱਸਿਓ।
ਉਹਨੇ ਫੜਨਾ ਸੀ ਸਮਾਨ।
ਆਹ ਜਿਹੜੀ ਆਂਦੀ ਆ, ਉੱਪਰ ਨੂੰ ਜਾਂਦੀ। ਅੱਛਾ, ਇਹਦੇ ਪਿੱਛੇ ਜਿਹੜੇ ਇੱਧਰ ਦੇਖ ਰਹੀ ਹੋਣਾ, ਉਹ।
ਜਿਹੜੇ ਉਹ ਚਾਰ ਬੰਦੇ ਕਮਰਾ ਦੇਖਣਾ, ਮੈਂ ਉਹਨਾਂ ਦੇ ਨਾਲ।
ਚਲੋ ਆਪਾਂ ਰਿਕਾਰਡਿੰਗ 'ਚ ਦੇਖ ਲੈਂਦੇ ਹਾਂ।
ਜਿਹੜਾ ਬੰਦਾ ਪਰਚੀ ਕਰਾ ਕਰਨੈਲ ਸਿੰਘ ਉਹਨਾਂ ਦੇ ਪਰਿਵਾਰ ਦੀ।
ਕੱਢਦੀ ਦੀ ਹੈਗੀ ਵਿੱਚ ਵੀਡੀਓ?
ਖਲੋਤੀ ਹੋਈ ਉੱਥੇ ਹੀ ਆ ਪਿੱਛੇ, ਪਰ ਇਹਦਾ ਕੋਈ ਮਤਲਬ ਨਹੀਂ ਬਣਦਾ ਵਿੱਚ ਵੜਨ ਦਾ। ਜੇ ਬਾਹਰੋਂ ਆਈ ਹੈ ਤਾਂ ਮੱਥਾ ਟੇਕ ਕੇ ਜਾਂਦੀ ਹੈ।
ਹਾਂ, ਹਾਂ, ਥੱਲੇ ਤਾਂ ਮਤਲਬ
ਆ ਇਹਨੇ ਕੁਛ
ਆ ਖੜੀ ਨਹੀਂ ਹੈ?
ਇਹੀ ਆਹ ਖੜੀ ਜਿਹੜੀ ਇੱਧਰ।
ਹਾਂ, ਜਿਹੜੀ
ਆਹ ਪਰਸ, ਆ ਰਿਹਾ ਪਰਸ।
ਹਾਂ, ਆਹ ਪਰਸ।
ਆਹ ਪਰਸ ਇਹਨੇ ਕੱਢਣਾ।
ਵਾਈਟ ਵਾਲੇ ਚੋਂ?
ਹਾਂਜੀ, ਇਹ ਉਹ ਦੇ, ਉਹ ਚੁੰਨੀ ਕੁਛ ਅੱਗੇ ਕਰਕੇ ਕੀ ਕਰ ਰਹੀ ਆ।
ਚੁੰਨੀ ਜਾਣ ਕੇ ਫਸਾ ਲਈ ਉਹਨੇ ਉੱਧਰ।
ਚੁੰਨੀ ਫਸਾ ਲਈ ਜਾਣ ਕੇ।
ਓਕੇ।
ਆ ਉੱਠ।
ਇਹ ਖਾਇਆ ਹੁਣ ਉੱਠ ਜਾਓ।
ਅਗਰ ਉੱਧਰ ਵੜ
ਹੁਣ ਉਹ ਵਿੱਚ ਵੜੂਗੀ, ਦੇਖਿਓ। ਉਹਨੇ ਮੱਥਾ ਵੀ ਨਹੀਂ ਟੇਕਣਾ ਉੱਥੇ ਵੜ ਕੇ। ਉਹ ਵੜ ਗਈਆਂ ਦੋਵੇਂ, ਦੋਵੇਂ ਵਿੱਚ ਵੜ ਨਹੀਂ, ਇਹ ਦੋਵੇਂ ਵਿੱਚ ਵੜਨ ਲੱਗਿਆ ਉਹਦੇ।
ਪਿੱਛੇ ਰਹਿ ਗਈਆਂ।
ਇਹਨੇ ਹੁਣ ਵਿੱਚ ਖੜ ਕੇ ਸਾਰਾ ਜਾਇਜ਼ਾ ਲੈਣਾ ਉਹਨੇ।
ਕੀੜੇ ਬਹੁਤ ਆ ਇਹਦੇ ਚ, ਪਤਾ ਹੀ ਨਹੀਂ ਲੱਗ ਰਿਹਾ ਹੈ, ਪਰ ਆਹ ਲਾਲ ਸੂਟ ਵਾਲੀਆਂ ਨੇ ਦੋਨੇ ਹੀ।
ਲਾਲ ਸੂਟ ਵਾਲੀਆਂ ਦੋਵੇਂ।
ਸਿਰ ਸਿਰ ਦਿਖਦੇ ਇਹਨਾਂ ਦੇ।
ਉਹ ਤਾਂ ਬਰਾਬਰ ਖੜ ਗਿਆ ਨਾ ਬੰਦਾ।
ਇਧਰ ਨੂੰ ਤੁਰ ਪਈ। ਆ ਗਈ, ਆ ਦੇ, ਆ ਦੇ, ਆ ਮੂਹਰੇ ਆ, ਆ ਦੇ, ਇਹ ਆਂਟੀ ਕੋਲ ਨਹੀਂ ਖੜਦਾ, ਉਹ ਚਿੱਟੇ ਪਰਸ ਵਾਲੀ ਕੋਲ ਦੇਖਿਓ। ਇਹ ਖੜ ਗਈ ਉਰੇ, ਚਿੱਟੇ ਪਰਸ ਕੋਲ ਮੂਹਰੇ ਆ।
ਹਾਂ।
ਬਸ ਇੱਥੇ ਹੀ ਇਹਨੇ ਕਾਂਡ ਇੱਥੇ ਹੀ ਕਾਂਡ ਕਰਨਾ ਹੈ।
ਆਹ ਕਰ ਗਈ ਮੇਰਾ ਖਿਆਲ ਹੈ। ਨਾਲ ਟੱਚ ਹੋਈ ਉਹਦੇ ਨਾਲ।
ਨਾਲੇ ਉਹਦੇ ਜੁੜੀ ਨਾਲੇ ਜੁੜੀ ਜਾਂਦੀ ਉਹਦੇ, ਹਾਂ, ਉਹ ਨਾਲੇ ਜੁੜੀ ਜਾਂਦੀ ਹੈ।
ਆ ਜਿਹੜੀ ਪੈਰ ਜੀ ਚੱਕਦੀ ਇਹੀ ਸੀ?
ਦੇਖਿਓ ਬਾਹਰ ਨਿਕਲ।
ਆਦਮੀ ਮੈਨੂੰ ਲੱਗਦਾ ਨਾਲ ਇਹਦੇ।
ਉਹ ਗਈਆਂ ਬਰਾਬਰ।
ਆ ਨਾਲੇ ਆ ਜੀ, ਨਾਲੇ ਖੜੀ ਆ।
ਆਹ ਵਾਲੀ?
ਹਾਂ, ਇਹੀ ਹੈ।
ਆਹ ਰੈੱਡ ਵਾਲੀ।
ਨਾਲੇ, ਹਾਂਜੀ, ਨਾਲੇ ਬਿਲਕੁਲ। ਇਹੀ ਪਰਸ ਚੋਰੀ ਹੋਇਆ ਕੰਮ। ਹੁਣ ਆਂਟੀ ਦਾ ਸਿਰ ਘੁੰਮਣਾ ਉਰੇ। ਚੱਕਰ ਆ ਗਿਆ ਇੱਥੇ। ਹੁਣ ਅੰਕਲ ਨੂੰ ਚਿੱਟੀ ਦਾੜ੍ਹੀ ਵਾਲੇ ਨੂੰ, ਨੀਲੀ ਪੱਗ ਵਾਲੇ ਨੇ, ਉਹ ਆ ਗਿਆ ਅੰਕਲ। ਹੁਣ ਇਧਰਲੀ ਸਾਈਡ ਆ ਜਾਣਾ ਇੱਕਦਮ ਹੀ। ਉਹ ਦੇਖੋ ਜੱਫੀਆਂ ਪਾ ਰਹੀ, ਉਹ ਨਾਲੇ ਖੜੀ ਹੈ ਜੁੜ ਕੇ ਐਨ।
ਤੇ ਖੰਨਾ ਜੀਟੀ ਰੋਡ ਤੇ ਬਣੇ ਗੁਰਦੁਆਰਾ ਕਲਗੀਧਰ ਸਾਹਿਬ 'ਚ ਦੋ ਸ਼ਾਤਿਰ ਔਰਤਾਂ ਨੇ ਇੱਕ ਔਰਤ ਦੇ ਪਰਸ 'ਚੋਂ ਅੰਗੂਠੀ ਚੋਰੀ ਕਰ ਲਈ। ਵਾਰਦਾਤ ਉਦੋਂ ਹੋਈ ਜਦੋਂ ਵਿਆਹ ਦੌਰਾਨ ਦੋ ਪਰਿਵਾਰ ਗੁਰਦੁਆਰਾ ਸਾਹਿਬ ਪਹੁੰਚੇ ਸੀ ਤਾਂ ਦੋ ਸ਼ੱਕੀ ਔਰਤਾਂ ਨੇ ਲੰਗਰ ਹਾਲ 'ਚ ਵੜਨ ਦੌਰਾਨ ਇੱਕ ਔਰਤ ਦੇ ਪਰਸ 'ਚੋਂ ਅੰਗੂਠੀ ਚੋਰੀ ਕਰ ਲਈ। ਪਰਿਵਾਰ ਨੂੰ ਜਦੋਂ ਚੋਰੀ ਦਾ ਸ਼ੱਕ ਹੋਇਆ ਤਾਂ ਦੋਵਾਂ ਨੂੰ ਕਾਬੂ ਕਰ ਲਿਆ ਗਿਆ, ਕਿਉਂਕਿ ਦੋਵੇਂ ਨਾ ਤਾਂ ਕੁੜੀ ਦੇ ਪਰਿਵਾਰ 'ਚੋਂ ਸੀ ਅਤੇ ਨਾ ਹੀ ਮੁੰਡੇ ਦੇ, ਜਿਸ ਤੋਂ ਬਾਅਦ ਪਰਿਵਾਰ ਨੇ ਸ਼ਾਤਿਰ ਚੋਰਨੀਆਂ ਦਾ ਫੜ ਕੇ ਕੁਟਾਪਾ ਚਾੜ੍ਹਿਆ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ।
ਉਧਰ ਇਸ ਦੌਰਾਨ ਪਰਿਵਾਰ ਨੇ ਗੁਰਦੁਆਰਾ ਸਾਹਿਬ 'ਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਵੀ ਜਾਂਚ ਕੀਤੀ, ਜਿਸ ਤੋਂ ਸਾਫ਼ ਹੋ ਗਿਆ ਕਿ ਇਹ ਦੋਵੇਂ ਔਰਤਾਂ ਪਹਿਲਾਂ ਤੋਂ ਹੀ ਗੁਰਦੁਆਰਾ ਸਾਹਿਬ ਵਿੱਚ ਮੌਜੂਦ ਸਨ ਅਤੇ ਮੌਕੇ ਦੀ ਤਲਾਸ਼ ਕਰ ਰਹੀਆਂ ਸਨ। ਪੂਰੀਆਂ ਸੱਜ ਧਜ ਕੇ ਇਹ ਦੋਵੇਂ ਔਰਤਾਂ ਵਿਆਹ ਸਮਾਗਮ 'ਚ ਸ਼ਾਮਿਲ ਹੋਣ ਆਈਆਂ ਅਤੇ ਜਿਵੇਂ ਹੀ ਮੌਕਾ ਮਿਲਿਆ ਤਾਂ ਵਿਆਹ 'ਚ ਆਈ ਇੱਕ ਹੋਰ ਔਰਤ ਨੂੰ ਨਸ਼ੀਲੀ ਚੀਜ਼ ਸੁੰਘਾ ਕੇ ਉਸ ਦੇ ਪਰਸ 'ਚੋਂ ਇਹਨਾਂ ਨੇ ਅੰਗੂਠੀ ਚੋਰੀ ਕਰ ਲਈ। ਉਧਰ ਸ਼ਿਕਾਇਤ ਮਿਲਣ ਤੇ ਪੁਲਿਸ ਵੀ ਪਹੁੰਚੀ, ਜਿਨ੍ਹਾਂ ਵੱਲੋਂ ਤਲਾਸ਼ੀ ਕਰਨ ਤੋਂ ਬਾਅਦ ਦੋਵਾਂ ਕੋਲੋਂ ਚੋਰੀ ਕੀਤੀ ਗਈ ਅੰਗੂਠੀ ਨੂੰ ਬਰਾਮਦ ਕੀਤਾ ਗਿਆ। ਫਿਲਹਾਲ ਪੁਲਿਸ ਨੇ ਦੋਵਾਂ ਚੋਰਨੀਆਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਕੇਸ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਖੰਨਾ ਤੋਂ ਕਨਵਿੰਦਰ ਢਿੱਲੋਂ, Central Punjab TV.